ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭਗਵਤੀ ਛੰਦ ਤਵੈ ਪ੍ਰਸਾਦ ਕਥ ਤੇ ਕੇ ਆਛਿਜ ਦਿਸੈ, ਕੇ ਅਥਵਾ ਆਛਿਜ ਦਿਸੈ, ਕੇ ਆਛਿਜ ਦਿਸੈ। ਸੋ ਆਛਿਜ ਨਾਸ ਤੋਂ ਰਹਿਤ ਹੋ। ਹੇ ਵਾਹਿਗੁਰੂ ਜੀ, ਕੇ ਅਥਵਾ ਆਪ ਜੀ ਆਛਿਜ ਨਾਸ ਤੋਂ ਰਹਿਤ ਹੋ। ਕੇ ਪਾਠ ਕਰਨਾ, ਕੱਕੇ ਨੂੰ ਸਿਹਾਰੀ ਹੈ। ਸੋ ਆਪ ਜੀ ਨਾਸ ਹੋਣ ਤੋਂ ਰਹਿਤ ਹੋ। ਦੇਸੈ, ਕੇ ਆਛਿਜ ਦੇਸੈ, ਦੇਸਾਂ ਦੇ ਮਾਲਕ ਹੋ। ਕੇ ਆਛਿਜ ਦੇਸੈ, ਸੋ ਨਾਸ ਤੋਂ ਰਹਿਤ ਹੋ ਤੇ ਦੇਸੈ ਦੇਸਾਂ ਦੇ ਮਾਲਕ ਹੋ। ਕੇ ਆਭਿਜ ਭੇਸੈ, ਕੇ ਆਭਿਜ ਭੇਸੈ, ਅਭਿਜ ਭਿੱਜਣ ਤੋਂ ਰਹਿਤ ਹੋ, ਭਾਵ ਸੁੱਕੇ ਹੋ। ਭੇਸੈ ਸੱਚੇ ਸੁੱਚੇ ਵੇਸ ਵਾਲੇ ਹੋ, ਸੱਚੇ ਸੁੱਚੇ ਭੇਸ ਵਾਲੇ ਹੋ। ਕੇ ਆਗੰਜ ਕਰਮੈ, ਸੋ ਆਗੰਜ ਕਰਮੈ, ਕਿ ਅਥਵਾ ਆਪ ਜੀ ਦੇ ਜਿਹੜੇ ਕਰਮੈ ਕੰਮ ਹਨ, ਆਗੰਜ ਕੱਟਣ ਤੋਂ ਰਹਿਤ ਹਨ। ਵਾਹਿਗੁਰੂ ਜੀ, ਆਪ ਜੀ ਦੇ ਜਿਹੜੇ ਕੰਮ ਹਨ ਨਾ, ਉਹ ਕੱਟਣ ਤੋਂ ਰਹਿਤ ਹਨ। ਕਿ ਆਭਜ ਭਰਮੈ, ਕਿ ਆਭੰਜ ਭਰਮੈ, ਸੋ ਵਾਹਿਗੁਰੂ ਜੀ ਆਪ ਜੀ ਅਭੰਜ ਭੱਜਣ ਤੋਂ ਰਹਿਤ ਹੋ। ਸੋ ਭਰਮੈ ਭਰਮ ਤੋਂ ਰਹਿਤ ਹੋ। ਵਾਹਿਗੁਰੂ ਜੀ ਨਾਸ ਤੋਂ ਰਹਿਤ ਹੋ ਤੇ ਭਰਮ ਤੋਂ ਰਹਿਤ ਹੋ। ਕਿ ਅਭਿਜ ਲੋਕੈ, ਸੋ ਵਾਹਿਗੁਰੂ ਜੀ ਅਭਿਜ ਆਪ ਜੀ ਲੋਕੈ ਲੋਕਾਂ ਦੇ ਪਖੰਡ ਪਖੰਡ ਤੋਂ, ਲੋਕਾਂ ਦੇ ਪਖੰਡ ਦੇ ਭਿੱਜਣ ਤੋਂ ਰਹਿਤ ਹੋ। ਸੋ ਵਾਹਿਗੁਰੂ ਜੀ ਲੋਕਾਂ ਦੇ ਪਖੰਡ ਤੇ ਆਪ ਜੀ ਅਭਿਜ ਭਿੱਜਦੇ ਨਹੀਂ, ਇਸ ਵਾਸਤੇ ਆਪ ਜੀ ਲੋਕਾਂ ਦੇ ਪਖੰਡ ਤੋਂ ਭਿੱਜਣ ਤੋਂ ਰਹਿਤ ਹੋ। ਲੋਕਾਂ ਦੇ ਪਖੰਡ ਤੇ ਕਦੇ ਭਿੱਜਦੇ ਨਹੀਂ ਆਪ ਜੀ। ਕਿ ਆਦਿਤ ਸੋਕੈ, ਸੋ ਵਾਹਿਗੁਰੂ ਜੀ ਆਦਿਤ ਸੂਰਜ ਦੇ ਵੀ ਤੇਜ ਨੂੰ ਸੋਕੈ ਸੁਕਾਉਣ ਵਾਲੇ ਹੋ ਵਾਹਿਗੁਰੂ ਜੀ। ਕਿ ਅਥਵਾ ਸੂਰਜ ਦੇ ਤੇਜ ਨੂੰ ਵੀ ਸੁਕਾਉਣ ਵਾਲੇ ਹੋ ਆਪ ਜੀ। ਕਿ ਅਵਧੂਤ ਵਰਨੈ, ਸੋ ਆਪ ਜੀ ਨੂੰ ਵਾਹਿਗੁਰੂ ਜੀ ਕਿ ਅਥਵਾ ਆਪ ਜੀ ਦੇ ਅਵਧੂਤ ਵਰਨੈ, ਆਪ ਜੀ ਨੂੰ ਅਵਧੂਤ ਸੁੱਧ ਸਰੂਪ ਵਰਨੈ ਵਰਣਨ ਕਰੀਦਾ ਹੈ। ਸੋ ਵਾਹਿਗੁਰੂ ਜੀ ਆਪ ਜੀ ਨੂੰ ਸੁੱਧ ਸਰੂਪ ਵਰਣਨ ਕਰੀਦਾ ਹੈ। ਕਿ ਬੈਭੂਤ ਕਰਨੈ, ਸੋ ਕਿ ਅਥਵਾ ਆਪ ਜੀ ਬੈਭੂਤ ਕਰਨੈ ਸਾਰੇ ਸੰਸਾਰ ਨੂੰ ਪੈਦਾ ਕਰਨ ਵਾਲੇ ਹੋ।
ਕੇ ਰਾਜੰ ਪ੍ਰਭਾ ਹੈ, ਕਿ ਅਥਵਾ ਵਾਹਿਗੁਰੂ ਜੀ ਸਾਰੇ ਰਾਜਿਆਂ ਦੀ ਪ੍ਰਭਾ ਸੋਭਾ ਹੋ ਆਪ ਜੀ। ਸੋ ਸਾਰੇ ਰਾਜਿਆਂ ਦੀ ਸੋਭਾ ਹੋ ਆਪ ਜੀ ਵਾਹਿਗੁਰੂ ਜੀ। ਕਿ ਧਰਮੰ ਧੁਜਾ ਹੈ, ਸੋ ਕਿ ਅਥਵਾ ਧਰਮ ਦੇ ਧੁਜਾ ਨਿਸ਼ਾਨ ਹੋ ਆਪ ਜੀ। ਕਿ ਆਸੋਕ ਬਰਨੈ, ਕਿ ਅਥਵਾ ਵਾਹਿਗੁਰੂ ਜੀ ਆਪ ਜੀ ਆਸੋਕ ਆਨੰਦ ਸਰੂਪ ਹੋ, ਸੋ ਆਨੰਦ ਸਰੂਪ ਆਖੀ ਦੇ ਹੋ ਆਪ ਜੀ। ਸੋ ਕੇ ਸਰਬਾ ਅਪਰਨੈ, ਸੋ ਪੁਨਾ ਸਾਰਿਆਂ ਦੇ ਅਪਰਨੇ, ਕਿ ਅਥਵਾ ਸਾਰਿਆਂ ਦੇ ਅਪਰਨੇ ਭੂਸ਼ਣ ਸ਼ਿੰਗਾਰ ਰੂਪ ਹੋ ਆਪ ਵਾਹਿਗੁਰੂ ਜੀ। ਆਪ ਜੀ ਸਾਰਿਆਂ ਦੇ ਸ਼ਿੰਗਾਰ ਰੂਪ ਹੋ। ਕਿ ਜਗਤੰ ਕ੍ਰਿਤੀ ਹੈ, ਕਿ ਅਥਵਾ ਜਗਤੰ ਕ੍ਰਿਤੀ ਹੈ, ਸੋ ਸਾਰੇ ਸੰਸਾਰ ਨੂੰ ਪੈਦਾ ਕਰਨ ਵਾਲੇ ਹੋ, ਅਥਵਾ ਕ੍ਰਿਤੀ ਕਿਰਤ ਵਿੱਚ ਲਾਉਣ ਵਾਲੇ ਹੋ ਸਾਰੇ ਸੰਸਾਰ ਨੂੰ। ਕਿ ਛਤਰੰ ਛਤਰੀ ਹੈ, ਕਿ ਅਥਵਾ ਛਤਰੰ ਛਤਰਾਂ ਵਾ ਛਤਰਾਂ ਦੇ ਮਾਲਕ ਹੋ, ਸਾਰੇ ਛਤਰਾਂ ਦੇ ਮਾਲਕ ਹੋ। ਛਤਰੀ ਆਪ ਜੀ ਸ਼ਸਤਰਧਾਰੀ ਸੂਰਮੇ ਵੀ ਹੋ ਆਪ ਹੋ। ਸੋ ਸ਼ਸਤਰਧਾਰੀ ਸੂਰਮੇ ਵੀ ਆਪ ਜੀ ਦੇ ਹੀ ਹਨ ਵਾਹਿਗੁਰੂ ਜੀ। ਕਿ ਬ੍ਰਹਮੰ ਸਰੂਪੈ, ਕਿ ਅਥਵਾ ਬ੍ਰਹਮੰ ਸਰੂਪੈ, ਆਪ ਜੀ ਬ੍ਰਹਮੰ ਵਿਆਪਕ ਸਰੂਪ ਹੋ। ਸਰੂਪੈ, ਆਪ ਜੀ ਦਾ ਜਿਹੜਾ ਬ੍ਰਹਮ ਸਰੂਪ ਹੈ ਉਹ ਵਿਆਪਕ ਰੂਪ ਹੈ। ਆਪ ਜੀ ਦਾ ਸਰੂਪ ਹੈ ਵਿਆਪਕ ਰੂਪ ਹੈ, ਆਪ ਜੀ ਵਿਆਪਕ ਸਰੂਪ ਹੋ ਵਾਹਿਗੁਰੂ ਜੀ। ਕਿ ਅਨਭਉ ਅਨੂਪੈ, ਕਿ ਅਥਵਾ ਆਪ ਜੀ ਅਨਭਉ ਭੈ ਤੋਂ ਰਹਿਤ ਹੋ, ਅਨ ਸੋ ਕਿ ਅਨਭਉ ਅਨੂਪੈ, ਕਿ ਅਥਵਾ ਆਪ ਜੀ ਅਨਭਉ ਭੈ ਤੋਂ ਰਹਿਤ ਹੋ, ਅਨੂਪੇ ਅਨਉਪੈ ਉਪਮਾ ਤੋਂ ਰਹਿਤ ਹੋ, ਆਪ ਜੀ ਉਪਮਾ ਤੋਂ ਰਹਿਤ ਹੋ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।